ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਦੋਸਤੋ, ਅੱਜ ਮਨੀ ਮਹੇਸ਼ ਦੀ ਯਾਤਰਾ ਦੇ ਸੰਬੰਧ ਵਿੱਚ ਜਿਹੜੀ ਹੈ ਇੱਕ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਬਹੁਤ ਸਾਰੇ ਜਿਹੜੇ ਸ਼ਿਵ ਭਗਤ ਹੈ ਉਹ ਇਕੱਠੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਮਨੀ ਮਹੇਸ਼ ਦੀ ਯਾਤਰਾ ਹੈ ਉਹ ਕਦੋਂ ਸ਼ੁਰੂ ਹੋ ਰਹੀ ਹੈ ਤੇ ਉਹਦੇ ਲਈ ਕੀ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਸਾਡੇ ਨਾਲ ਪ੍ਰਧਾਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਜਿਹੜੀ ਹੈ ਮਨੀ ਮਹੇਸ਼ ਦੀ ਯਾਤਰਾ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਨੇ। ਜੀ ਪ੍ਰਧਾਨ ਜੀ, ਜੈ ਸ਼ਿਵ ਸ਼ੰਕਰ।
ਅੱਜ ਜੀ ਬਾਬਾ ਮਨੀ ਮਹੇਸ਼ ਦੇ ਲੰਗਰ ਸੰਬੰਧ ਵਿੱਚ ਮੀਟਿੰਗ ਹੋਈ ਹੈ। ਇਸ ਵਿੱਚ ਸਭ ਤੋਂ ਪਹਿਲਾਂ ਜਿਹੜਾ ਪਿਛਲੇ ਸਾਲ ਦਾ ਬਜਟ ਸੀ ਉਹ ਪੇਸ਼ ਕੀਤਾ ਗਿਆ, ਦੱਸਿਆ ਗਿਆ ਕਿੰਨਾ ਖਰਚਾ ਸੀ, ਕਿੰਨਾ ਹੈ ਵੈ, ਤੇ ਆਉਣ ਵਾਲੇ ਬਾਬਾ ਜੀ ਦੇ ਲੰਗਰ ਵਾਸਤੇ ਵਿਚਾਰ ਕੀਤੀ ਗਈ। ਇਹ ਜਿਹੜੀ ਵਿਚਾਰ ਨੇ ਉਹਦੇ ਤੋਂ ਅੱਗੇ ਪ੍ਰਧਾਨ ਜੀ ਸਾਨੂੰ ਤੁਹਾਨੂੰ ਦੱਸਣਗੇ ਤੇ ਅਸ਼ੋਕ ਕੁਮਾਰ ਪ੍ਰਧਾਨ ਜੀ ਸਾਡੇ, ਫਿਰ ਤੁਹਾਨੂੰ ਬਾਬੂ ਪ੍ਰਧਾਨ ਜੀ ਦੱਸਣਗੇ।
ਜੀ ਸਰ, ਕੀ ਕਹਿਣਾ ਚਾਹੋਗੇ ਇਸ ਮੀਟਿੰਗ ਬਾਰੇ? ਕਿਸ ਤਰ੍ਹਾਂ ਦੀ ਮੀਟਿੰਗ ਰੱਖੀ ਗਈ ਹੈ, ਕੀ ਕੀ ਉਪਰਾਲੇ ਕੀਤੇ ਜਾਣਗੇ ਯਾਤਰਾ ਲਈ?
ਦੇਖੋ ਜੀ, ਸ਼ਿਵ ਸਾਈਂ ਲੰਗਰ ਕਮੇਟੀ ਦੀ ਮੀਟਿੰਗ ਵਿੱਚ ਜਿਹੜਾ ਵਾ ਫੈਸਲੇ ਲਏ ਗਏ ਨਾ, ਉਹ 'ਚ ਦੱਸਿਆ ਜਾਣਾ ਵਾ ਵੀ ਜਿਹੜਾ ਲੰਗਰ ਆ ਉਹ 14 ਤੋਂ ਆਪਣੇ 21 ਤਰੀਕ ਤੱਕ ਚੱਲੇਗਾ ਤੇ ਜਿਹੜੀਆਂ ਲੰਗਰ ਦੀਆਂ ਤਿਆਰੀਆਂ ਜਿਹੜੀਆਂ ਵਾ ਸਾਰੀਆਂ ਉਹਦੇ ਸੰਬੰਧ ਵਿੱਚ ਡਿਸਕਸ ਕਰਨ ਵਾਸਤੇ ਗੱਲਬਾਤ ਕੀਤੀ ਆ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ, ਕੀ ਕੀ ਤਿਆਰੀ ਕਰਨੀ ਚਾਹੀਦੀ, ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨੀ ਚਾਹੀਦੀ ਆ। ਹੁਣ ਜਿਹੜੀ ਆਪਾਂ ਲੰਗਰ ਕਮੇਟੀ ਦੀ ਮੀਟਿੰਗ ਰੱਖੀ ਆ, ਅਗਲੇ ਹਫਤੇ ਜਿਹੜੀ ਆ 20 ਤਰੀਕ ਨੂੰ, ਮਤਲਬ ਅਗਲੇ ਮਹੀਨੇ, ਇਹ ਮਹੀਨੇ 'ਚ ਕਰਨੀ ਆ। ਉਹਦੇ ਵਿੱਚ ਬਾਕੀ ਦੱਸਿਆ ਜਾਏਗਾ ਵੀ ਆਪਾਂ ਕੀ ਕੀ ਉੱਥੇ ਉਪਰਾਲੇ ਕਰ ਰਹੇ ਹਾਂ, ਕੀ ਕੀ ਕੁਛ ਦੱਸਣ।
ਸਰ, ਜਿਸ ਤਰ੍ਹਾਂ ਦਾ ਪਿੱਛੇ ਜਿਹੇ ਮਾਹੌਲ ਰਿਹਾ, ਜਿਹੜਾ ਜੰਮੂ ਕਸ਼ਮੀਰ ਵਿੱਚ ਜਿਹੜਾ ਆ ਬੜੀ ਤਣਾਅਪੂਰਨ ਸਥਿਤੀ ਰਹੀ ਹੈ, ਭਾਰਤ ਤੇ ਪਾਕਿਸਤਾਨ ਵਿੱਚ ਵੀ ਬੜੀ ਤਣਾਅਪੂਰਨ ਸਥਿਤੀ ਰਹੀ ਹੈ, ਉਹਦੇ ਸੰਬੰਧ ਵਿੱਚ ਕਾਫੀ ਜਿਹੜੇ ਲੋਕ ਹੈਗੇ ਆ ਉਹ ਦੁਵਿਧਾ ਵਿੱਚ ਹੈ ਕਿ ਯਾਤਰਾ 'ਚ ਜਾਈਏ ਕਿ ਨਾ ਜਾਈਏ, ਤੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੂੰ ਜਾਣਾ ਚਾਹੀਦਾ ਕਿ ਜਾਂ ਨਹੀਂ ਜਾਣਾ ਚਾਹੀਦਾ?
ਦੇਖੋ ਜੀ, ਉੱਥੇ ਕੋਈ ਭੋਲੇ ਸ਼ੰਕਰ ਦੇ ਚਰਨਾਂ 'ਚ ਕੋਈ ਖਤਰਾ ਨਹੀਂ ਹੈਗਾ। ਲੋਕਾਂ ਨੂੰ ਉੱਥੇ ਜਾਣਾ ਚਾਹੀਦਾ ਵਾ ਤੇ ਜ਼ਰੂਰ ਜਾਣ।
ਤੇ ਸਰ, ਹਾਂਜੀ, ਹੋਰ ਕਿਸ ਤਰ੍ਹਾਂ ਦੇ ਉਪਰਾਲੇ ਰਹਿਣਗੇ ਤੁਹਾਡੇ ਵੱਲੋਂ ਪਿਛਲੇ ਸਾਲ ਨਾਲੋਂ ਇਸ ਵਾਰ?
ਇਸ ਵਾਰ ਜਿਹੜੀਆਂ ਪਿਛਲੇ ਸਾਲ ਕਮੀਆਂ ਰਹੀਆਂ ਸੀ, ਉਹਨਾਂ ਨੂੰ ਆਪਾਂ ਦੂਰ ਕਰਾਂਗੇ। ਜੋ ਜੋ ਚੀਜ਼ ਦੀਆਂ ਉੱਥੇ ਕੋਈ ਪ੍ਰੋਬਲਮ ਰਹੀਆਂ ਜਾਂ ਕੋਈ ਰਹਿਣ ਸਹਿਣ ਦਾ ਪ੍ਰੋਗਰਾਮ ਥੋੜ੍ਹਾ ਜਿਹਾ ਜਾਂ ਕੋਈ ਮੈਡੀਸਨ ਜਾਂ ਕੋਈ ਹੋਰ ਕੋਈ ਗੱਲਬਾਤ ਰਹਿ ਗਈ, ਉਹ ਇਸ ਵਾਰ ਆਪਾਂ ਪੂਰੀ ਕਰਾਂਗੇ।
ਸਰ, ਬਹੁਤ ਸਾਰੇ ਜਿਹੜੇ ਲੋਕ ਆ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸ਼ਿਵ ਸਾਈਂ ਭੋਲੇ ਸ਼ੰਕਰ ਦੇ ਦਰਬਾਰ 'ਚ ਜਾਣ ਸਾਰੇ ਜਾਣੇ, ਉੱਥੋਂ ਜਿਹੜੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਤੇ ਆਸ਼ੀਰਵਾਦ ਲੈ ਕੇ ਆਓ। ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਕੋਈ ਉੱਥੇ ਖਤਰਾ ਨਹੀਂ ਹੈਗਾ। ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ।
ਜੀ ਸਰ, ਸ਼ਿਵ ਲੰਗਰ ਸਾਈਂ ਕਮੇਟੀ ਵੱਲੋਂ ਜਿਹੜਾ ਅੱਜ ਮੀਟਿੰਗ ਰੱਖੀ ਗਈ ਹੈ, ਇਹਦੇ ਵਿੱਚ ਕਿਹੜੇ ਕਿਹੜੇ ਫੈਸਲੇ ਲਿੱਤੇ ਗਏ ਨੇ?
ਸਭ ਤੋਂ ਪਹਿਲਾਂ ਤੇ ਤੁਹਾਡਾ ਜੀ ਆਇਆਂ ਨੂੰ ਜੀ, ਕਿਉਂਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ ਤੇ ਇਹ ਤੁਸੀਂ ਸਾਡੀ ਕਾਫੀ ਆਵਾਜ਼ ਸਾਡੀ ਦੂਰ ਤੱਕ ਜਾਊਗੀ। ਅੱਜ ਜਿਹੜੀ ਲੰਗਰ ਕਮੇਟੀ ਦੀ ਮੀਟਿੰਗ ਹੋਈ ਆ ਸ਼੍ਰੀ ਅਸ਼ੋਕ ਕੁਮਾਰ ਪ੍ਰਧਾਨਗੀ ਦੀ ਹੇਠ, ਇਸ ਵਿੱਚ ਫੈਸਲਾ ਲਿਆ ਗਿਆ ਵੀ ਜਿਹੜਾ ਸਾਡਾ 19ਵਾਂ ਭੰਡਾਰਾ ਜਿਹੜਾ ਵਾ ਉਹ 8 ਦਿਨ ਦਾ ਉੱਥੇ ਚੱਲੇਗਾ, ਜਿਸ ਵਿੱਚ ਹਰ ਤਰ੍ਹਾਂ ਦੀ ਮੈਡੀਕਲ ਸਹੂਲਤ, ਰਹਿਣ ਦਾ ਪ੍ਰਬੰਧ, ਸੌਣ ਦਾ ਪ੍ਰਬੰਧ ਬਿਲਕੁਲ ਫ੍ਰੀ ਆ ਉੱਥੇ। ਆਪਣੇ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਸਾਡਾ ਉੱਥੇ ਬਿਲਕੁਲ ਬੱਸ ਸਟੈਂਡ ਦੇ ਲਾਗੇ ਹੀ ਲੰਗਰ ਲੱਗਦਾ ਵਾ। ਜਿਸ ਕਿਸੇ ਵੀ ਆਪਣੇ ਭਗਤ ਨੇ ਆਉਣਾ ਵਾ, ਸਾਡੇ ਕੋਲ ਫ੍ਰੀ ਉੱਥੇ ਰਹਿਣ ਦਾ, ਖਾਣ ਦਾ ਪ੍ਰਬੰਧ ਵਾ। ਤੇ ਜਿਹੜੀ ਗੱਲ ਤੁਸੀਂ ਪਹਿਲਾਂ ਸਾਡੇ ਪ੍ਰਧਾਨ ਜੀ ਨੂੰ ਪੁੱਛ ਰਹੇ ਸੀ ਕਿ ਜਿਹੜਾ ਹਿੰਦੁਸਤਾਨ ਪਾਕਿਸਤਾਨ ਦੀ ਤਣਾਅਪੂਰਨ ਸਥਿਤੀ ਰਹੀ ਆ, ਮੈਂ ਇੱਥੇ ਦੱਸਣਾ ਚਾਹੁੰਦਾ ਇਸ ਯਾਤਰਾ ਉੱਤੇ ਕੋਈ ਵੀ ਕਿਸੇ ਗੱਲ ਦਾ ਪ੍ਰਭਾਵ ਨਹੀਂ ਹੈ। ਇਹ ਜਿਹੜੀ ਯਾਤਰਾ ਵਾ ਇੱਥੋਂ ਵਾਇਆ ਚੰਬਾ, ਭਰਮੌਰ ਦੇ ਹਰਸਲ ਜਿਹੜੀ ਜਾ ਕੇ ਚੱਲਦੀ ਆ ਔਰ ਸ਼ਿਵ ਭਗਤਾਂ ਨੂੰ ਕਦੀ ਵੀ ਕਿਸੇ ਪ੍ਰਕਾਰ ਦਾ ਕਿਸੇ ਤੋਂ ਵੀ ਕੋਈ ਖਤਰਾ ਨਹੀਂ ਰਿਹਾ। ਤੇ ਮੇਰੀ ਸਾਰਿਆਂ ਨੂੰ ਪੁਰਜ਼ੋਰ ਅਪੀਲ ਆ ਵੀ ਯਾਤਰਾ ਵਿੱਚ ਵੱਧ ਚੜ੍ਹ ਕੇ ਆਓ।
ਸਰ, ਸਮੇਂ-ਸਮੇਂ ਤੇ ਤੁਹਾਡੇ ਵੱਲੋਂ ਬਹੁਤ ਉਪਰਾਲੇ ਕੀਤੇ ਜਾਂਦੇ ਨੇ ਤੁਹਾਡੀ ਕਮੇਟੀ ਵੱਲੋਂ, ਤੇ ਕਿਸ ਤਰ੍ਹਾਂ ਦਾ ਸਾਥ ਰਹਿੰਦਾ ਲੋਕਾਂ ਦਾ?
ਵੇਖੋ ਜੀ, ਇੱਥੇ ਵੀ ਦੱਸਣ ਯੋਗ ਗੱਲ ਵਾ ਵੀ ਬਹੁਤ ਜ਼ਿਆਦਾ ਜਿਹੜਾ ਵਾ ਲੋਕਾਂ ਦਾ ਸਾਥ ਦਿੱਤਾ ਜਾਂਦਾ। ਅਸੀਂ ਕਈ ਵਾਰੀ ਉਮੀਦ ਵੀ ਨਹੀਂ ਕਰਦੇ ਵੀ ਜਿਹੜੇ ਸ਼ਿਵ ਭਗਤ, ਕਈ ਤੇ ਇੱਦਾਂ ਦੇ ਭਗਤ ਨੇ ਵੀ ਜਿਹੜੇ ਬਿਲਕੁਲ ਗੁਪਤਦਾਨ ਵੀ ਕਰਦੇ ਨੇ, ਮਤਲਬ ਕਿ ਹਰ ਤਰ੍ਹਾਂ ਦਾ ਉਹਨਾਂ ਦਾ ਸਹਿਯੋਗ ਦਿੱਤਾ ਜਾਂਦਾ ਵਾ। ਬਹੁਤ ਹੀ ਵਧੀਆ ਜੀ ਜਿਹੜਾ ਸਹਿਯੋਗ ਦਿੱਤਾ ਜਾਂਦਾ ਜੀ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਜੀ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਵੀ ਉਹ ਵੱਧ ਚੜ੍ਹ ਕੇ ਯਾਤਰਾ ਵਿੱਚ ਹਿੱਸਾ ਲੈਣ ਤੇ ਭੋਲੇਨਾਥ ਦੇ ਆਸ਼ੀਰਵਾਦ ਪ੍ਰਾਪਤ ਕਰਨ। ਉੱਥੋਂ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਵੀ ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀਆਂ ਨੇ। ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਸ਼ਿਵ ਭਗਤਾਂ ਨੂੰ, ਹਰੇਕ ਨੂੰ ਬੇਨਤੀ ਕਰਦੇ ਵੀ ਯਾਤਰਾ ਤੇ ਜ਼ਰੂਰ ਆਓ ਜੀ।